ਤੰਗ ਤੂੰ ਸੁਣ ਲਾ ਇਹ ਸਾਰੀ ਕਰ ਲਾ ਤੇ ਸਾਰੀ ਰਿਕਾਰਡਿੰਗ ਨਾ ਮੀਡੀਆ ਨੂੰ ਤੁਸੀਂ ਦੇ ਦੇਣੀ ਹੈ ਠੀਕ ਹੈ ਠੀਕ ਹੈ ਜਿਹਨਾਂ ਦੇ ਵਿੱਚ ਇਹਨਾਂ ਨੇ ਸਾਨੂੰ ਰੱਖਿਆ ਹੈ ਚਿੱਟੇ ਦਾ ਮੁੰਡੇ ਕੰਮ ਕਰਦੇ ਮਤਲਬ ਚਿੱਟੇ ਵਾਲੇ ਨੇ 40 50 50 ਕਿਲੋਆਂ ਵਾਲਿਆਂ ਦੇ ਉਹਨਾਂ ਦੇ ਪਰਚੇ ਨੇ ਠੀਕ ਹੈ ਤੇ ਬਾਕੀ ਵੀ ਯਾਰ ਭਰਾ ਸਾਡੀ ਨਸ਼ਾ ਛੱਡਣ ਵਾਲੀ ਉਹਨਾਂ ਦੀ ਚ ਲਵਾਉਣ ਵਾਲੀ ਤੇ ਜੇ ਕੱਲ ਤੁਹਾਡਾ ਇੱਥੇ ਕੋਈ ਨੁਕਸਾਨ ਆਏ ਠੀਕ ਹੈ ਬੇਵਾਦ ਜਿੰਦੂ ਸੁਪਰੀਟੈਂਟ ਤੇ ਥੱਲੇ ਵਾਲੇ ਦੋ ਸੁਪਰੀ ਨੇ ਇੱਕ ਪੰਗੂ ਏ ਤੇ ਇੱਕ ਹੋਰ ਏ ਅੱਛਾ ਤੇ ਤੁਹਾਨੂੰ ਤਾਂ ਦੱਸਿਆ ਕਿ ਪੁੱਤ ਨੂੰ ਦੱਸਿਆ ਸਾਨੂੰ ਇਹਨਾਂ ਦਾ ਕੋਈ ਡਰ ਨਹੀਂ ਮਰਨ ਮਰਾਂ ਹਾਂ ਦਾ ਹੀ ਗੱਲ ਸਾਫ਼ ਸੱਚੀ ਜੇ ਕੱਲ ਨੂੰ ਯਾਰ ਸਾਡਾ ਕੋਈ ਨਕਸਾਨ ਹੋ ਜਾਂਦਾ ਇੱਕ ਤੇ ਨੌਜੋ ਆਪ ਨੁਕਸਾਨ ਕਰਕੇ ਤੇ ਮੁੰਡਿਆਂ ਤੇ ਭਾ ਦੇਣਗੇ ਇੱਥੋਂ ਵਾਲਿਆਂ ਤੇ ਹਾਂ ਹਾਂ ਠੀਕ ਹੈ ਸਰਕਾਰ ਕੰਮ ਕਰਕੇ ਇਹ ਸਰਕਾਰ ਵੀ ਜ਼ਿੰਮੇਵਾਰ ਹੈ ਤੇ ਇੱਥੋਂ ਦਾ ਪ੍ਰਸ਼ਾਸਨ ਵੀ ਸਾਰਾ ਜ਼ਿੰਮੇਵਾਰ ਹੈ ਹਾਂ ਠੀਕ ਹੈ ਠੀਕ ਹੈ ਵੀ ਤੇ ਵੀਡੀਓ ਪਾਈ ਫਰੀ ਜ਼ੋਨ ਜਿੱਦਾਂ ਦੀ ਇਹ ਵੀਡੀਓ ਪਾਈ ਏ ਆਹ ਐਂਦੀ ਮਡੀਟਕੀ ਵਾਲੀ ਹਸਪਤਾਲ ਚ ਆਹੋ ਇਹ ਜੇ ਇਹ ਵੀ ਤੈਨੂੰ ਪਤਾ ਬਲੀ ਚਿੱਟੇ ਦਾ ਬਲੀ ਕੀ ਆ ਰਿਹਾ ਮਜੀਠੀਏ ਦੇ ਵੀ ਤੋਮ ਤਾਂ ਲੱਗਦੀਆਂ ਨੇ ਤੇ ਇਹਦੇ ਵੀ ਇੱਥੇ ਬੰਦੇ ਨੇ ਸਾਰੇ ਹਾਂ ਠੀਕ ਹੈ ਠੀਕ ਹੈ ਹਾਂ ਹਾਂ ਸਾਡੀ ਉਦੋਂ ਦੀ ਕੋਈ ਦਵਾਈ ਬੂਟੀ ਇਹ ਸਾਨੂੰ ਆਂਦੇ ਨੇ ਤੁਸੀਂ ਮਜੀਠੀਏ ਦੇ ਉਲਟ ਕਿਉਂ ਬੋਲੇ ਜੇ ਮਜੀਠੀਏ ਦੇ ਟਾਈਮ ਤੇ ਮਜੀਦ ਸਿੱਧੂ ਜੀ ਆਏ ਅੱਛਾ ਨਹੀਂ ਜੇ ਮਜੀਠੀਏ ਮਜੀਠੀਏ ਬੋਲਦਾ ਸਾਡੇ ਤੇ ਤਾਂ ਅਸੀਂ ਹਵਾਲਾ ਤੇ ਬੋਲਦੇ ਤੇ ਉਹ ਕੀ ਐ ਤਾਂ ਸਾਡਾ ਹਾਂ ਸਰਕਾਰਾਂ ਤੂੰ ਮੇਰੀ ਗੱਲ ਸੁਣ ਸਰਕਾਰਾਂ ਦੇ ਕੰਮ ਹੈ ਮੈਨੂੰ ਟਾਈਮ ਲੱਗਦਾ ਭਗਵਾਨ ਜੀ ਮਾਨ ਗੱਲ ਹਾਂ ਤਾਂ ਮੰਜੇਲ ਹੀ ਚਲਾਉਂਦਾ ਜੇਲ ਹੀ ਮਜੀਠੀਆ ਚਲਾਉਂਦਾ ਠੀਕ ਹੈ ਠੀਕ ਹੈ ਹਾਂ ਹਾਂ ਕਿਉਂਕਿ ਇੱਥੇ ਆਲਪੋਂ ਦੀ ਸਿਮਰਜੀਤ ਕੌਰ ਜੀ ਇਹਨਾਂ ਦੀ ਉਹ 29 ਛਾਂ ਜਿੱਤੀ ਏ ਹਾਂ ਠੀਕ ਹੈ ਠੀਕ ਹੈ ਹਾਂ ਹਾਂ ਉਹ ਕਿਹਦੀ ਏ ਤੇ ਉਹ ਕਿਹੋ ਜਿਹੇ ਜੇਲ ਮੈਨੂੰ ਦਲਾਦਾ ਉਹ ਇਹਨਾਂ ਦੇ ਪਿੱਖੂ ਨੇ ਕਿੰਨੇ ਇੱਥੇ ਮਲਾਜਮ ਨੇ ਸੁਪਰਡਿਟੈਂਟ ਨੇ ਹਾਂ ਠੀਕ ਹੈ ਹਾਂ ਹਾਂ ਸਾਰੇ ਇਹਨਾਂ ਦੇ ਇਹ ਇਤ ਪੰਥ ਨੂੰ ਉਤਾਰੀਏ ਗੱਲ ਦੱਸਣ ਲੱਗੇ ਆ ਕਿ ਕੱਲ ਨੂੰ ਸਾਡਾ ਨਕਸਾਨ ਸਿੱਧੂ ਮੂਸੇ ਵਾਲੇ ਦਾ ਨਕਸਾਨ ਹੋ ਗਿਆ ਜੋ ਸੱਫ ਲੰਘ ਜਾਂਦਾ ਮਗਰੋਂ ਲਕੀਰਾਂ ਕੁੱਟਣ ਦਾ ਕੋਈ ਫਾਇਦਾ ਨਹੀਂ ਹਾਂ ਠੀਕ ਆ ਠੀਕ ਆ ਵੀ ਹਾਂ ਹਾਂ ਕਹਿੰਦੇ ਦਾ ਨਕਸਾਨ ਹੋ ਗਿਆ ਕਈ ਨੌਜਵਾਨਾਂ ਦਾ ਨਕਸਾਨ ਹੋ ਗਿਆ ਹੁਣ ਇਹਨਾਂ ਨੂੰ ਇਹ ਕਿਵੇਂ ਨੂੰ ਇਹ ਵੀ ਇੱਥੇ ਗੱਲ ਸੁਣੇ ਨਾ ਦੱਸੀ ਏ ਕਈ ਜਿਹੇ ਮੰਤਰੀ ਤੇ ਇਹਨੂੰ ਲੋਕ ਸੁਣਦੇ ਬੜਾ ਦੂਜੇ ਨੰਬਰ ਤੇ ਬਾਬੇ ਤੋਂ ਬਾਅਦ ਤੇ ਇਹ ਚਾਹੁੰਦੇ ਨੇ ਕਿ ਮੰਤਰੀ ਦਾ ਵੀ ਨੁਕਸਾਨ ਕਰਾਇਆ ਜਾਵੇ ਇਹਨਾਂ ਦੇ ਮੰਨ ਲਓ ਇਹਨਾਂ ਦੀਆਂ ਹਾਂ ਹਾਂ ਅਮਰਤਪਾਲ ਦੀਆਂ ਬਾਹਾਂ ਦੀ ਕਟੀਆਂ ਜਾਂ ਨੇ ਬਾਹਾਂ ਹੀ ਆ ਸੀ ਹਾਂ ਗੱਲ ਮਾਤਾ ਕਹਿਣਾ ਚਾਹੁੰਨਾ ਕਿ ਜਦੋਂ ਦਾ ਮੈਂ ਅਮਰਤ ਛਕਿਆ ਹੁਣ ਮੈਂ ਅਜੇ ਤੱਕ ਹੋਰਾਂ ਦੀ ਗੱਲ ਨਹੀਂ ਕੀਤੀ ਮੈਂ ਕਿਹੜਾ ਮਾੜਾ ਕੰਮ ਕੀਤਾ ਈ ਅਮਰਤ ਹੀ ਛਕਿਆ ਸੀ ਹਾਂ ਮਤਲਬ ਸ਼ਗਰ ਚੰਗਾ ਕੰਮ ਹੀ ਕੀਤਾ ਹੈ ਭਲਾ ਹੀ ਕਰਦੇ ਆ ਆਪਾਂ ਲੋਕਾਂ ਦਾ ਭਲਾ ਮਾਤਾ ਮੈਨੂੰ ਖੇਲ ਦੇ ਵਿੱਚ ਫੇੜਤਾ ਬਿਨਾ ਮਾਲੋ ਵਿਰੋਧ ਤੋਂ ਮੈਨੂੰ ਪੁਲਸ ਵਾਲੇ ਮੈਨੂੰ ਕਹਿੰਦੇ ਸੀ ਕਿ ਤੇਰਾ ਕੋਈ ਕਸੂਰ ਨਹੀਂ ਸੀ ਇਹਨੂੰ ਛੱਟਿਆ ਸਾਡੇ ਤੋਂ ਗਲਤੀ ਹੋ ਗਈ ਮੈਨੂੰ ਮੂੰਹੋਂ ਵੱਡੇ ਵੱਡੇ ਅਉਸਰ ਮੈਨੂੰ ਇਹ ਗੱਲਾਂ ਕਹੀਆਂ ਕਿ ਸਾਡੇ ਤੋਂ ਗਲਤੀ ਹੋ ਗਈ ਤੇਰਾ ਕਸੂਰ ਹੀ ਕੋਈ ਨਹੀਂ ਸੀ ਹਾਂ ਹਾਂ ਤੇ ਮੈਂ ਕੀ ਕਸੂਰ ਸੇ ਭਾਈ ਸਾਹਿਬ ਦਾ ਕਿਹੜਾ ਕਸੂਰ ਸੀ ਉਹ ਵੀ ਅਮਰਤੀ ਚਕਾਉਂਦਾ ਸੀ ਹਾਂ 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 ਕਸੂਰ ਕਿਹੜਾ ਵੀ ਮਾੜੇ ਕੰਮ ਕਰਦਾ ਹੀ ਆਈ ਤੇ ਜਿੰਨਾ ਜੋ ਚੰਗੇ ਕੰਮ ਕਰਦਾ ਨੌਜਵਾਨੀ ਨੂੰ ਇਹੀ ਤੋਂ ਦਿਆਂ ਨਾਲ ਹਾਂ ਤੇ ਇਹ ਪਾਸੇ ਸਾਡੇ ਨਾਲ ਤੇ ਅਸੀਂ ਤੁਹਾਨੂੰ ਵੀ ਦੱਸਣਾ ਚਾਹੋਗੇ ਕਿ ਇਹਨਾਂ ਨੇ ਜਿਹੜੇ ਸਾਨੂੰ ਸੇਰੀ ਸਾਹਿਬ ਦਿੱਤੇ ਨੇ ਉਹ ਇਹਨਾਂ ਨੇ ਸਾਨੂੰ ਨਿੱਕੇ ਨਿੱਕੇ ਦਿੱਤੇ ਨੇ ਅੱਛਾ ਕੱਲ ਨੂੰ ਬਨਵਾਦ ਹੋ ਗਈ ਨੂੰ ਸਾਡੇ ਕੋਲ ਹੀ ਕੁਝ ਨਹੀਂ ਅਸੀਂ ਕਰਾਂਗੇ ਕੀ ਮੰਨ ਲਓ ਸਾਡਾ ਕੋਈ ਨੁਕਸਾਨ ਹੋ ਜੀ ਉਹਨੇ 80 ਸਾਰੇ ਹੈਗੇ ਨੇ ਸਾਰੀ ਜੇਲ੍ਹ ਦੇ ਵਿੱਚ ਮਨਜੀਤिए ਦੇ ਬੰਦੇ ਪੰਥ ਨੂੰ ਇਹ ਦੱਸਣਾ ਚਾਹੁੰਦੇ ਨੇ ਕਿ ਸਾਡੀ ਕੋਈ ਮਾਨੂੰ ਮਰਨ ਮੁਰਨ ਦਾ ਕੋਈ ਡਰ ਨਹੀਂ ਮਰਨਾਂ ਦੇ ਮਹਾਰਾਜ ਦੇ ਵਾਸਤੇ ਹਾਂ ਤੇ ਸਾਨੂੰ ਇਹ ਕੱਲ ਮਦਰ ਪੰਥ ਨੂੰ ਤੇ ਪਤਾ ਲੱਗੇ ਨਾ ਕੱਲ ਨੂੰ ਨੁਕਸਾਨ ਸਾਡਾ ਹੋ ਜੇ ਤੇ ਇਹ ਕਹਿ ਦੇਣ ਕਿ ਨਹੀਂ ਉਹ ਐ ਕਿ ਉਹ ਇਹ ਭਾਵੇਂ ਆਪ ਹੀ ਪ੍ਰਸ਼ਾਸਨ ਨੁਕਸਾਨ ਹੀ ਕਰ ਦਿੰਦਾ ਹੁੰਦਾ ਕੀ ਕੀ ਪੰਥਮਗਰ ਵਿਚਾਰਾ ਕੀ ਰੌਲਾ ਮੈਨੂੰ ਸਾਮ ਤੋਂ ਘੱਟ ਪਤਾ ਤੇ ਲੱਗੇ ਹੈ ਨਹੀਂ ਇਹਨਾਂ ਉਹਨਾਂ ਦੇ ਵਿੱਚ ਤੁਹਾਨੂੰ ਚਾਹੀਦਾ ਹੀ ਨਹੀਂ ਇਹਨਾਂ ਨੂੰ ਰੱਖਣਾ ਤੁਹਾਡੀ ਹੋਰ ਆਸ਼ਾ ਉਹਨਾਂ ਦੀ ਹੋਰ ਹੈ ਉਹਨਾਂ ਨੂੰ ਉਹਨਾਂ ਨੂੰ ਪਾਸੇ ਰੱਖਣ ਤੁਹਾਨੂੰ ਪਾਸੇ ਰੱਖਣਾ ਚਾਹੀਦਾ ਸੀਗਾ ਵੀ ਆ ਅਗਲੇ ਮੁਨਾਦੀ ਸਕੀਮ ਹੈ ਖਾਣਾ ਚੰਗੀ ਕਰਾਉਂਦੀ ਹੈ ਨੌਜਵਾਨਾਂ ਨੇ ਨਾ ਲੜਾਈ ਕਰਾਈਏ ਇਹ ਉਹ ਵੀ ਇਹਨਾਂ ਦੇ ਅੱਗੇ ਆਪ ਹੀ ਲੜ ਲੜ ਕੇ ਮਾਰਦਿਆਂ ਉਹਨਾਂ ਦਾ ਕੰਮ ਹੀ ਹੈ ਪ੍ਰਸ਼ਾਸਨ ਦਾ ਤੇ ਹਾਂ ਇਹ ਤਾਂ ਇਹ ਤਾਂ ਇਹ ਪੁੱਛਣਾ ਉਹ ਵੀ ਜਿਵੇਂ ਹੋਈਏਗੇ ਪੁੱਠੇ ਰਾਵਾਂ ਦੇ ਜੀ ਅਗਲੇ ਚੱਲੇ ਆ ਤੇ ਕੋਈ ਨਹੀਂ ਮਾਰਾਈ ਉਹਨਾਂ ਨੂੰ ਵੀ ਸਿੱਧਿਆਂ ਤੇ ਲਿਆਏਗਾ ਹਾਂ ਹਾਂ ਤੇ ਭਾਵੇਂ ਇਹਦੇ ਚਾਹੁੰਦੇ ਆ ਮੰਨ ਲਓ ਕਿ ਅਸੀਂ ਨਾ ਉਹਨਾਂ ਦਾ ਲੈ ਦੇ ਆਂਗੇ ਕੰਮ ਅਸੀਂ ਕਰਦੇ ਆਂ ਕਿ ਹੁਣ ਇੱਕੋ ਤੇ ਨੂੰ ਹੋਰ ਗੱਲ ਤਾਂ ਦੱਸਾਂ ਹਾਂ ਇੱਥੇ ਦੋ ਮਹੀਨਿਆਂ ਦੇ ਵਿੱਚ ਜਦੋਂ ਦੇ ਅਸੀਂ ਆਏ ਆ ਉਰੋਂ ਦੀ ਇੱਥੇ ਦੋ ਤਿੰਨ ਵਾਰ ਵੱਡੀਆਂ ਲੜਾਈਆਂ ਬਾਹਰ ਹੋਈਆਂ ਨੇ ਅੱਛਾ ਤੇ ਨੌਜਵਾਨ ਲੱਤਾਂ ਟੁੱਟੀਆਂ ਨੇ ਇੱਕ ਦੂਜੇ ਨਾਲ ਲੜ ਕੇ ਲੱਤਾਂ ਉਹਨਾਂ ਨੇ ਤੋੜੀਆਂ ਨੇ ਤੇ ਬਹੁਤ ਇੱਕ ਦੂਜੇ ਦਾ ਨੁਕਸਾਨ ਨੌਜਵਾਨਾਂ ਨੇ ਕੀਤਾ ਆਪ ਦਾ ਇੱਕ ਦੂਜੇ ਦਾ ਅੱਛਾ ਤੇ ਲੜਾਈ ਨੇ ਥੋਡੀ ਬਿਟਿੰਦਾ ਜੇਲ ਸੈਂਟਰ ਜੇਲ ਇਹਨਾਂ ਨੇ ਕਿਹਾ ਬੜੀ ਚੰਗੀ ਏ ਇੱਥੇ ਤੇ ਗੁੰਡਾਗਰਦੀ ਦਾ ਘਰ ਏ ਬਹੁਤ ਵੱਡਾ ਇਹ ਤਾਂ ਪਹਿਲਾਂ ਹੀ ਪਤਾ ਹੈ ਵੀ ਇੱਥੇ ਗੈਸਟਰੀ ਪਾਲੇ ਇਹਨਾਂ ਨੇ ਹੋਰ ਕੀ ਕੀਤਾ ਆ ਵੀ ਮਾਦਾ ਇੱਕ ਹੋਰ ਗੱਲ ਦੱਸਣਾ ਚਾਹਣੀ ਗਈ ਸਰਕਾਰ ਨੂੰ ਇਹ ਵੀ ਨਾਲ ਹੈ ਇਹ ਮੀਡੀਆ ਰਾਹੀਂ ਬੇਨਤੀ ਕਰਨਾ ਚਾਹੁੰਦੇ ਕਿ ਸਾਨੂੰ ਫਰੀਦਕੋਟ ਮੁਕਸਰ ਮੰਨ ਲਓ ਕਿ ਹੋਰ ਜ਼ਿਲ੍ਹੇ ਜਿਹੜੀਆਂ ਹੈ ਉਹਨਾਂ ਦੇ ਵਿੱਚ ਸਾਨੂੰ ਸ਼ਿਫਟ ਕੀਤਾ ਜਾਵੇ ਕਿ ਕਿਉਂ ਇਹ ਉਧਰ ਠੀਕ ਹੈ ਕਿ ਸਾਡੇ ਬੰਦੇ ਵੀ ਨੇ ਹੁਣ ਅੰਮ੍ਰਿਤਸਰ ਵੀ 30 ਸਾਡੇ ਨੌਜਵਾਨ ਉੱਥੇ ਪਾਉਂਦੇ ਨੇ ਹਾਂ ਤੇ ਜੇ ਸਾਡੇ ਉੱਥੇ ਕੀਤਾ ਜਦੋਂ ਇੱਥੇ ਨਹੀਂ ਸਾਡਾ ਮੰਨ ਲਓ ਕਿ ਇੱਥੇ ਸਾਨੂੰ ਦੇ ਯਾਰ ਅਸਲ ਮੈਨੇ ਜਦੋਂ ਦਾ ਨਾ ਮਜੀਠੀਏ ਦੀ ਇਹਦੀ ਸ਼ਬ ਇਹ ਵੀਡੀਓ ਜਦੋਂ ਦੀ ਮੈਂ ਭਾਈ ਭਾਈ ਸਾਹਬ ਦੇ ਜਦੋਂ ਇਹ ਉਲਟ ਪਾਇਆ ਹੈ ਆਹੋ ਹੂੰ ਜਦੋਂ ਇਹ ਅਕ ਕੰਮ ਕਰਦਾ ਰਿਹਾ ਨਾ ਖੇ ਦੇ ਮੁਦੇ ਦੇ ਜੇਲ ਮਜੀਠੀਆ ਕੱਟ ਕੇ ਆਇਆ ਹੈ ਹੂੰ ਤੇ ਜਦੋਂ ਇਹ ਕੰਮ ਕਰਦਾ ਰਿਹਾ ਤੇ ਇਹਨੇ ਤੇ ਬਾਈ ਜੀ ਬੰਦੇ ਇਹਨਾਂ ਦੇ ਹੁਣ ਤੈਨੂੰ ਪਤਾ ਪਾ ਲਈ ਹੋਏ ਸਾਰੇ ਮਨ ਲੋਕ ਗੈਂਸਟਰ ਹਾਂ ਹਾਂ ਇਹ ਕਾਨੂੰਨ ਨੁਕਸਾਨ ਕਰਾ ਸਕਦੇ ਤੇ ਮੈਂ ਤੇ ਲੋਕਾਂ ਨੂੰ ਮਾਤਾ ਤਾਦੀ ਦੱਸਿਆ ਤੇ ਇੱਕ ਤੁਹਾਨੂੰ ਦੇ ਵੀਡੀਓ ਤੁਸੀਂ ਦੇਣੀ ਜ਼ਰੂਰ ਸਾਰੇ ਚੈਨਲਾਂ ਵਾਲਿਆਂ ਨੂੰ ਪਾ ਠੀਕ ਹੈ ਮੀਡੀਆ ਦਾ ਵੀ ਆਪਣਾ ਤੈਨੂੰ ਪਤਾ ਬਹੁਤ ਸਪੋਰਟ ਕਰਦਾ ਮੀਡੀਆ ਦਾ ਵੀ ਮੈਂ ਹੁਣ ਧੰਨਵਾਦ ਅੱਜ ਕਰਨਾ ਚਾਹੁੰਨਾ ਤੇ ਦੂਜੇ ਨੰਬਰ ਤੇ ਜਿਹੜੀ ਮੈਂ ਰਿਕਾਰਡਿੰਗਾਂ ਕਰਨਾ ਪਿਆ ਨਾ ਹਾਂ ਇਹ ਸਰਕਾਰੀ ਫੋਨ ਹੈ ਮੰਨ ਲਓ ਕਿ ਇਹ ਮਗਰੂਆ ਮਦੀ ਮਜੀਠੀਆ ਹੀ ਬੋਲੀ ਹੈ ਕਿ ਜੇਲਾ ਚ ਰਿਕਾਰਡਿੰਗਾਂ ਹੁੰਦੀਆਂ ਇਹ ਸਰਕਾਰੀ ਫੋਨ ਹੈ 10 ਮਿੰਟ ਉਹਨਾਂ ਨੇ ਦਿੱਤੇ ਹੋਏ ਨੇ ਇੱਥੇ ਗੱਲ ਕਰ ਲਈ ਨਹੀਂ ਨਹੀਂ ਇਹ ਸਰਕਾਰੀ ਹੋ ਤਾਂ ਫੋਨ ਨਹੀਂ ਕੋਈ ਹੈਗਾ ਹੀ ਨਹੀਂ ਕਿਸੇ ਦਾ ਕਾ ਟਾਈਮ ਹੀ ਰਹਿ ਗਿਆ ਪਰ ਪਰੇਸ਼ਾਨੀ ਦੇ ਨਾ ਆਇਆ ਜੇ ਕੋਈ ਪੰਥਲੀ ਜੇ ਕੁਝ ਹੋ ਵੀ ਜਾਏਗਾ ਤੇ ਕੋਈ ਨਾਲ ਆਪਣੀ ਸੰਗਤ ਖੜੀ ਹੈ ਸਨਮਾਨ ਹੈ ਸੰਗਤ ਤੇ ਠੀਕ ਹੈ ਠੀਕ ਹੈ ਵੀ ਮੈਂ ਠੀਕ ਸੀ ਨਾ ਯਾਰ ਵੀ ਜਲਾ ਦੇ ਵਿੱਚ ਕੋਈ ਅਸੀਂ ਡੋਲਣਾ ਨਹੀਂ ਨਾ ਅਸੀਂ ਡੋਲੇ ਆ ਅਸੀਂ ਪੰਥ ਦੀ ਪਿੱਠ ਨਹੀਂ ਲੱਗਣ ਦੇਣੀ ਜਦੋਂ ਸਾਡੇ ਨਾਲ ਖੜਾ ਠੀਕ ਹੈ ਠੀਕ ਹੈ ਤੇ ਜਿਵੇਂ ਲੋਕ ਕਹਿੰਦੇ ਮੰਤਰੀ ਡਰ ਗਿਆ ਮੰਤਰੀ ਭੱਜ ਗਿਆ ਮੰਤਰੀ ਅੱਜ ਵੀ ਉਵੇਂ ਉੱਥੇ ਹੀ ਖੜਾ ਹੈ ਤੇ ਮੰਤਰੀ ਕੱਲ ਵੀ ਉੱਥੇ ਖੜੇਗਾ ਮੰਤਰੀ ਦੀ ਜਮੀਰ ਜਾਗਦੀ ਹੈ ਮਰੀ ਨਹੀਂ ਹੁੰਦੀ ਜਮੀਰ ਠੀਕ ਹੈ ਠੀਕ ਹੈ ਵੀ ਇੱਥੇ ਦੇ ਕਈ ਮਾਤਾ ਮਰੀ ਜਿਹੜੇ ਮਰੀਆਂ ਜਿਹੜੇ ਜਿਉਂਦੇ ਆ ਉਹ ਮਰੀਆਂ ਵਰਗੇ ਤੇ ਜਿਹੜੇ ਮਰੇ ਉਹ ਵੀ ਜਿਉਂਦਿਆਂ ਵਰਗੇ ਇੱਥੇ ਜ਼ਮੀਰਾਂ ਦੇ ਮੁੱਲ ਪੈਂਦੇ ਨੇ ਸਰੀਰਾਂ ਦੇ ਨਹੀਂ ਪੈਂਦੇ ਮਾਤਾ ਇਹ ਰਿਕਾਰਡਿੰਗ ਤੂੰ ਸੁਣ ਲੈ ਇਹ ਸਾਰੀ ਕਰ ਲੈ ਤੇ ਸਾਰੀ ਰਿਕਾਰਡਿੰਗ ਨਾ ਮੀਡੀਆ ਨੂੰ ਤੁਸੀਂ ਦੇ ਦੇਣੀ ਹੈ ਠੀਕ ਹੈ ਠੀਕ ਹੈ ਅੱਜ ਉਹ ਜਿੰਨਾਂ ਦੇ ਵਿੱਚ ਇਹਨਾਂ ਨੇ ਸਾਨੂੰ ਰੱਖਿਆ ਹੈ ਚਿੱਟੇ ਦਾ